ਜੀਵ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਦੇ। ਜੀਵ ਬੱਧੇ ਕਰਮਾਂ ਦੇ ਆਉਂਦੇ ਨੇ, ਸਾਧੂ ਭੇਜੇ ਆਪ ਰੱਬ ਦੇ। ਜੀਵ ਬੱਧੇ ਕਰਮਾਂ ਦੇ, ਸਾਧੂ ਭੇਜੇ ਆਪ ਰੱਬ। ਜੀਵ ਬੱਧੇ ਕਰਮਾਂ ਦੇ, ਸਾਧੂ ਭੇਜੇ ਆਪ। ਜਨਮ ਮਰਨ ਦੁਹਹੂ ਮਹਿ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਸੋ ਜੇ ਆਪਾਂ ਜਿਹੜੇ ਜੀਵ ਆ, ਆਪਾਂ ਕਰਮਾਂ ਦੇ ਬੰਨੇ ਹੋਏ ਆਏ ਆ, ਲੈਣ ਦੇਣ ਦੇ ਸੰਬੰਧ ਨੇ, ਵਾਰ-ਵਾਰ ਚੱਕਰ ਲਵਾ ਰਹੇ ਆ ਦੁਨੀਆ ਦਾ। ਤੇ ਗੁਰੂ ਪਿਆਰੇ, ਜਿਹੜੇ ਰੱਬ ਦੇ ਪਿਆਰੇ ਹੁੰਦੇ ਆ, ਸੋ ਲੈਣ ਦੇਣ ਤੋਂ ਮੁਕਤ ਹੁੰਦੇ ਆ। ਉਹਨਾਂ ਨੂੰ ਪਰਮਾਤਮਾ ਆਪ ਭੇਜਦਾ ਕਿ ਜਾਓ, ਨਾਲੇ ਆਪ ਜਪਿਓ ਤੇ ਨਾਲੇ ਦੁਨੀਆ ਨੂੰ ਜਪਾ ਕੇ ਪਰਮੇਸ਼ਰ ਦਾ ਨਾਮ, ਸੋ ਦੁਨੀਆ ਨੂੰ ਸੱਚ ਦਾ ਹੋਕਾ ਦੇ ਕੇ, ਧਰਮ ਦੇ ਰਾਹ ਤੇ ਚਲਾ ਕੇ, ਸੱਚ ਦਾ ਉਪਦੇਸ਼ ਦੇ ਕੇ, ਪਰਮੇਸ਼ਰ ਦਾ ਨਾਮ ਜਪਾ ਕੇ ਤੇ ਦੁਨੀਆ ਦਾ ਭਲਾ ਕਰੋ। ਸੋ ਤੁਹਾਡਾ ਤੇ ਭਲਾ ਹੋਇਆ ਹੀ ਆ, ਸੋ ਤੁਸੀਂ ਜਾਓ ਦੁਨੀਆ ਤੇ। ਸੋ ਜਿਹੜੇ ਰੱਬ ਦੇ ਪਿਆਰੇ, ਉਹ ਕਰਮਾਂ ਦੇ ਬੰਨੇ ਨਹੀਂ ਆਉਂਦੇ, ਉਹ ਤੇ ਆਪਣੀ ਮਰਜ਼ੀ ਨਾਲ ਆਉਂਦੇ ਆ। ਤੇ ਗੁਰੂ ਪਿਆਰਿਓ, ਪਰਮੇਸ਼ਰ ਉਹਨਾਂ ਨੂੰ ਭੇਜਦਾ ਜਦੋਂ ਉਹਨਾਂ ਦਾ ਦਿਲ ਕਰਦਾ। ਜਿਵੇਂ ਸੱਪ ਕੰਜ ਲਾਹ ਦਿੰਦੇ, ਐਵੇਂ ਸਰੀਰ ਛੱਡ ਕੇ ਚਲੇ ਜਾਂਦੇ ਆ। ਜਿਵੇਂ ਆਪਾਂ ਪੁਰਾਣੇ ਕੱਪੜੇ ਸਿੱਟ ਦਿੰਦੇ ਹਾਂ, ਨਵੇਂ ਪਾ ਲੈਂਦੇ ਹਾਂ। ਸੋ ਮੈਲੇ ਲਾਹ ਦਿੰਦੇ ਹਾਂ, ਧੋਤੇ ਪਾ ਲੈਂਦੇ ਹਾਂ। ਇਸੇ ਤਰ੍ਹਾਂ ਰੱਬ ਦੇ ਜਿਹੜੇ ਪਿਆਰੇ, ਉਹ ਜਦੋਂ ਮਰਜ਼ੀ ਆ ਜਾਣ, ਜਦੋਂ ਮਰਜ਼ੀ ਚਲੇ ਜਾਣ, ਉਹਨਾਂ ਤੇ ਕੋਈ ਬੰਨਣ ਨਹੀਂ ਹੁੰਦਾ। ਆਪਾਂ ਤੇ ਬੰਨੇ ਆਏ ਆ, ਲੈਣ ਦੇਣ ਦੇ ਕਰਮ ਧੱਕੇ ਮਾਰਦੇ। ਸੋ ਗੁਰੂ ਪਿਆਰਿਓ, ਜਿਨ੍ਹਾਂ ਦੇ ਆਪਾਂ ਧੀਆਂ ਪੁੱਤ, ਜਿਹੜੇ ਆਪਣੇ ਧੀਆਂ ਪੁੱਤ ਬਣੇ ਆ, ਕਈ ਵਾਰੀ ਉਹਨਾਂ ਦੇ ਆਪਾਂ ਧੀਆਂ ਪੁੱਤ ਬਣੇ ਆ। ਸੋ ਇਹ ਲੈਣ ਦੇਣ ਦੇ ਸੰਬੰਧ ਵਾਰ-ਵਾਰ ਗੇੜੇ ਕਟਾਉਂਦੇ ਆ ਮਾਤ ਲੋਕ ਦਾ। ਪਰ ਜਿਹੜੇ ਰੱਬ ਦੇ ਪਿਆਰੇ, ਉਹ ਤੇ ਆਪਣੀ ਮਰਜ਼ੀ ਨਾਲ ਆਉਂਦੇ। ਆਓ ਜੀ, ਆਪਾਂ ਵੀ ਉਸ ਅਵਸਥਾ ਤੱਕ ਜਾਣਾ ਤੇ ਸਿਮਰਨ ਲੈ ਜਾਏਗਾ। ਸੋ ਜਿਹੜਾ ਸਿਮਰਨ ਹੈ, ਇਹ ਸਭ ਗੁਰੂ ਪਿਆਰਿਓ ਲੇਖੇ ਜੋਖੇ ਦੇ ਬੰਧਨ ਪਾੜ ਦਿੰਦਾ, ਸਭ ਬੰਧਨ ਖਤਮ ਕਰ ਦਿੰਦਾ। ਤੇ ਜਦੋਂ ਬੰਧਨ ਖਤਮ ਹੋ ਗਏ, ਸੋ ਆਪਾਂ ਵੀ ਉਸ ਅਵਸਥਾ ਤੱਕ ਪਹੁੰਚ ਜਾਣਾ ਜਿੱਥੇ ਰੱਬ ਦੇ ਪਿਆਰੇ ਆਪਣੀ ਮਰਜ਼ੀ ਨਾਲ ਆਉਂਦੇ ਆ ਤੇ ਆਪਣੀ ਮਰਜ਼ੀ ਨਾਲ ਜਾਂਦੇ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ।